ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo ਚੈਨਲ ਤੇ। ਬੇਨਤੀ ਹੈ ਜੀ, ਜੋ ਜੋ ਵੇਖਦੇ ਜੇ, ਅਗਰ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਵੀ ਕਰ ਦਿਆ ਕਰੋ ਅਤੇ ਲਾਈਕ ਵੀ ਕਰ ਦਿਆ ਕਰੋ। ਅਗਰ ਮਾੜੀ ਲੱਗੇ ਤਾਂ ਜ਼ਰੂਰ ਸੁਝਾਅ ਦੇ ਦਿਆ ਕਰੋ ਕਿ ਆਹ ਸੁਧਾਰ ਕਰੀਏ, ਅਤੇ ਦੱਸ ਦਿਆ ਕਰੋ ਅਗਰ ਕੋਈ ਮਨ ਦੇ ਵਿੱਚ ਸਵਾਲ ਜਵਾਬ ਜਾਂ ਕੁਝ ਵੀ ਹੋਵੇ। ਅੱਜ ਆਏ ਹਾਂ ਬਾਬਾ ਜੀ ਦੇ ਕੋਲ, ਮਿਲਦੇ ਹਾਂ ਉਹਨਾਂ ਨੂੰ, ਵੇਖਦੇ ਹਾਂ ਕਿ ਕੀ ਕਰ ਰਹੇ ਨੇ ਉਹ। ਉਹ ਬੈਠੇ ਬਾਬਾ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਕਰੀ ਜਾਂਦੇ ਜੀ ਅੱਜ?
ਹੋਰ ਜੀ ਸੁਖਮਨ ਜੀ, ਕੀ ਹਾਲ ਨੇ?
ਠੀਕ ਠਾਕ ਨੇ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ।
ਪ੍ਰਸ਼ਾਦਾ ਪਾਣੀ ਛਕ ਲਿਆ ਜੀ?
ਪ੍ਰਸ਼ਾਦਾ ਛਕ ਲਿਆ, ਡਏ ਕੰਮਾਂ ਧੰਦਿਆਂ ਲੱਗੇ ਆ।
ਸਟਾਰਟਰ ਖੋਲ ਕੇ ਬੈਠੇ ਜੇ, ਕੀ ਕਰੀਏ ਆ ਰਹੇ ਜੇ?
ਉਹ ਉਹਨੇ ਇੱਕ ਰਹਿ ਗਈ ਮੋਟਰ ਚਾਲੂ ਕਰਨ ਵਾਲੀ, ਸਟਾਰਟਰ ਉਹਦਾ ਲਾਇਆ ਸੀ ਅਤੇ ਉਹ ਮੇਰਾ ਤਾਂ ਵੀ ਇੱਥੇ ਸਾਫ਼ ਸੂਫ ਕਰਕੇ ਨਾ ਭਿੱਜਾ ਇਹਦੇ ਸਾਫ਼ ਕਰਕੇ ਅਤੇ ਉਹਨੂੰ ਇੱਥੇ ਪਹਿਰੇਦਾਰ ਲਾ ਲੂ ਕੇ ਲੈ ਜੀ, ਫਿਰ ਉੱਥੇ ਜਾ ਕੇ ਸਿਰਫ ਫਿੱਟ ਹੀ ਕਰਨਾ ਪਵੇ ਹੈਂ ਇੱਥੇ ਥੋੜ੍ਹਾ ਸਾਫ਼।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਵੈਸੇ ਮੈਂ ਸੁਣਿਆ ਵੀ ਤੁਸੀਂ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਦੇ ਰਹੇ ਜੇ, ਕਿ ਕਿੰਨੇ ਸਾਲ ਹੀ ਲੱਗੇ ਰਹੇ ਜੇ। ਉਹ ਕੀ ਕਹਾਣੀ ਪੂਰੀ ਦੱਸੋ ਹਾਂ ਭਲਾ, ਕਿ ਉਹ ਵੀ ਕਰਦੇ ਸੀ ਤੁਸੀਂ?
ਹਾਂਜੀ ਹਾਂਜੀ, ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਰਿਹਾ ਵਾਂ ਕਾਫੀ ਚਿਰ। ਮੈਂ ਪਹਿਲਾਂ ਤਿੰਨ ਸਾਲ ਚਾਰ ਤਾਂ ਮੈਂ ਉੱਥੇ ਕਿਸੇ ਦੇ ਨਾਲ ਲੱਗਾ ਰਿਹਾ ਕੰਮ ਸੀ।
ਅੱਛਾ ਜੀ, ਤੁਹਾਡੇ ਉਸਤਾਦ ਜੀ ਕੌਣ ਆ ਫਿਰ?
ਮੇਰਾ ਉਸਤਾਦ ਸਰਦੂਲ ਸਿੰਘ ਹੈ, ਬੋਲੀਆਂ ਤੋਂ, ਨਾਲੇ ਲਾਗੇ ਬੋਲੀਆਂ,
ਅੱਛਾ ਜੀ।
ਉੱਥੋਂ ਦਾ ਵਾ ਸਰਦੂਲ ਸਿੰਘ।
ਠੀਕ ਹੈ ਜੀ।
ਹਾਂਜੀ, ਉਹ
ਤੇ ਫਿਰ ਇੱਕ ਸਵਾਲ ਦੱਸੋ ਹਾਂ ਵੀ ਜੇ ਇਲੈਕਟ੍ਰੀਸ਼ਨ ਕਰਦੇ ਰਹੇ ਜੇ, ਤਜਰਬਾ ਤਾਂ ਤੁਹਾਨੂੰ ਬਹੁਤ ਹੋਏਗਾ।
ਹਾਂਜੀ
ਕਈ ਵਾਰੀ ਨਾ ਸਟਾਰਟਰ ਸੈੱਟ ਨਹੀਂ ਲੱਗਦਾ, ਪਹਿਰੇਦਾਰ ਸੈੱਟ ਨਹੀਂ ਲੱਗਦਾ, ਸਾਰਾ ਕੁਝ ਸਹੀ ਹੁੰਦਾ, ਮਾਸਾ ਕੁ ਉੱਨੀ ਇੱਕੀ ਬੱਤੀ ਦੇ ਵਿੱਚ ਉਹਦੇ ਮੋਟਰ ਸੜ ਜਾਂਦੀ, ਬੜਾ ਬੜਾ ਪੈਸਾ ਲੱਗ ਜਾਂਦਾ। ਇਹਦਾ ਕੋਈ ਭੇਦ, ਕੋਈ ਤਰੀਕਾ ਵੀ ਇਸ ਤਰ੍ਹਾਂ ਇਸ ਤਰੀਕੇ ਸਟਾਰਟਰ ਲਾਈਏ ਤੇ ਆਪਣਾ ਆਮਦਨੀ ਬਚ ਜੇ ਹਿਸਾਬ ਨਾਲ। ਤੇ ਇਸ ਤਰੀਕੇ ਦੱਸਿਓ ਵੀ ਮੈਨੂੰ ਕਿਸੇ ਮਿਸਤਰੀ ਨੂੰ ਸੱਦ ਕੇ ਨਾ ਕਰਾਉਣਾ ਪਵੇ, ਮੈਂ ਆਪ ਕਰ ਸਕਾਂ।
ਬਸ। ਹਾਂ, ਤੁਸੀਂ ਜੇ ਉਹ ਪੁੱਛਣਾ ਕਰਨਾ ਚਾਹੁੰਦੇ ਤਾਂ ਫਿਰ ਇੱਥੇ ਮੇਰੇ ਲਾਗੇ ਆ ਜਾਓ, ਮੈਂ ਤੁਹਾਨੂੰ ਸਮਝਾਉਂਦਾ, ਨਾਲ ਧਿਆਨ ਰੱਖਿਓ, ਕਿਉਂਕਿ ਇਹ ਜਿਹੜੀ ਹੈ ਨਾ ਲਾਗੇ ਆਓ ਤੁਹਾਨੂੰ ਦੱਸਾਂ ਮੋਟਰ ਕਿਉਂ ਸੜਦੀ ਹੈ, ਕਿਉਂਕਿ ਇਹ ਇਹਨਾਂ ਦੇ ਓਵਰਲੋਡ ਬੜੇ ਹਾਰਡ ਹੁੰਦੇ, ਸਖਤ ਹੁੰਦੇ ਨੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਅੱਛਾ ਜੀ।
ਆਹ ਵੇਖੋ, ਆਹ ਓਵਰਲੋਡ ਨੇ,
ਵਿਖਾਇਓ।
ਆਹ
ਅੱਛਾ, ਓਵਰਲੋਡ ਦੀ ਹੈ।
ਇਹ ਓਵਰਲੋਡ ਇਹਨਾਂ ਨੇ ਮੋਟਰ ਨੂੰ ਜਦੋਂ ਬੱਤੀ ਫੇਸ ਉੱਡ ਜਾਂਦਾ ਜਾਂ ਪਿੱਛੋਂ ਝੜ ਜਾਂਦਾ, ਇਹਨਾਂ ਨੇ ਇਹਨੂੰ ਮੋਟਰ ਨੂੰ ਡੇਗਣਾ ਹੁੰਦਾ।
ਅੱਛਾ ਜੀ।
ਇਹ ਹਾਰਡ ਵੇਖੋ ਕਿੰਨੇ ਆ,
ਹਾਂ,
ਇਹ ਹਾਰਡ ਇਹਨਾਂ ਨੇ ਨਾ ਓਡੀ ਛੇਤੀ ਗਰਮ ਨਹੀਂ ਹੁੰਦੇ ਜਿੰਨੇ ਚਿਰ ਇਹਨਾਂ ਨੂੰ ਛੇਤੀ ਚਾਹੀਦਾ ਹੋਣਾ।
ਠੀਕ ਹੈ, ਠੀਕ ਹੈ। ਆ ਜਿਹੜੇ ਤਿੰਨ ਸਪਰਿੰਗ ਜੇ ਨੇ।
ਇਹ ਹਾਂ, ਆਹ ਤਿੰਨ ਇਹਨਾਂ ਨੇ ਜਦੋਂ ਗਰਮ ਹੁੰਦਾ ਨਾ, ਆਹ ਜਿਹੜੀ ਪੱਤਰੀ ਹੈ ਨਾ, ਇਹਨੇ ਇਹਨੂੰ ਆਣ ਆਹ ਧੱਕਣਾ ਹੁੰਦਾ, ਇਹਨੂੰ ਇਹਨੂੰ ਧੱਕ ਕੇ ਅਤੇ ਆਹ ਜਿਹੜੀ ਨਾ ਮਤਲਬ ਇਹਦਾ ਪੁਆਇੰਟ ਇਹਨੂੰ ਐਂ ਤਾਂ ਚੁੱਕ ਦੇਣਾ ਹੁੰਦਾ ਇੱਥੋਂ।
ਹਾਂਜੀ। ਅੱਛਾ ਜੀ।
ਹਾਂਜੀ, ਆਹ ਹੁਣ ਆਹ ਆਹ ਲੱਗ ਗਿਆ ਨਾ, ਇਹਨੂੰ ਐਂ ਧੱਕ ਕੇ ਇਹਨੇ ਮਤਲਬ ਇੱਥੋਂ ਚੁੱਕ ਫਿਰ ਟ੍ਰਿਪ ਕਰਨਾ। ਇਹ ਹਾਰਡ ਬੜੇ ਨੇ
ਠੀਕ ਠੀਕ ਹੈ।
ਅਤੇ ਇਹ ਇੰਨੀ ਛੇਤੀ ਗਰਮ ਨਹੀਂ ਹੁੰਦੇ। ਜੇ ਇੱਕ ਫੇਸ ਉੜੇ ਤਾਂ ਫਿਰ ਇਹ ਉਦੋਂ ਓਨੇ ਚਿਰ ਨੂੰ ਮੋਟਰ ਜਿਹੜੀ ਹੈ ਉਹਦਾ ਕੰਮ ਹੋ ਜਾਂਦਾ, ਸੜ ਜਾਂਦੀ ਹੈ।
ਅੱਛਾ ਅੱਛਾ।
ਹਾਂ,
ਮੇਨ ਸੜਨ ਦਾ ਕਾਰਨ ਇਹ ਆ ਵੀ ਇਹ ਛੇਤੀ ਗਰਮ ਨਹੀਂ ਹੁੰਦੇ, ਹਾਰਡ ਆ ਤੇ ਮੋਟਰ ਨੂੰ ਟ੍ਰਿਪ ਨਹੀਂ ਕਰਦੇ।
ਗਰਮ ਨਹੀਂ ਹੁੰਦੇ, ਹਾਰਡ ਹੈ। ਅਤੇ ਆਪਾਂ ਕੀ ਕਰਨਾ ਵੀ ਆਪਾਂ ਜੇ ਮੋਟਰ ਨੂੰ ਬਚਾਉਣਾ ਨਾ, ਇਹਨੂੰ ਪਹਿਰੇਦਾਰ ਦੇ ਉੱਤੇ ਕੰਮ ਲੈਣਾ ਜ਼ਿਆਦਾ ਆਪਾਂ।
ਹਾਂਜੀ। ਅੱਛਾ, ਮਤਲਬ ਸਟਾਰਟਰ ਨਹੀਂ ਇਹਦਾ ਭੇਦ ਆ ਪਹਿਰੇਦਾਰ ਚ ਰੁਕਿਆ।
ਹਾਂ, ਕਿਉਂਕਿ ਜੇ ਪਹਿਰੇਦਾਰ ਸਿਆਣਾ ਨਾ, ਕੰਮ ਸਹੀ ਕਰੂ ਤਾਂ ਫਿਰ ਮੋਟਰ ਨੂੰ ਸੜਨ ਨਹੀਂ ਦਿੰਦਾ।
ਹਾਂਜੀ।
ਅਤੇ ਇਹ ਵੀ ਲੱਗ ਜਾਵੇ ਸਹੀ ਤਰੀਕੇ ਨਾਲ।
ਅੱਛਾ ਅੱਛਾ।
ਹੁਣ ਆ ਵੇ, ਜਦੋਂ ਕਦੇ ਪਹਿਰੇਦਾਰ ਲਾਉਣਾ ਹੋਵੇ ਨਾ, ਇੱਧਰ ਵੇ ਆਹ ਤਿੰਨ ਕਾਲੀਆਂ ਤਾਰਾਂ ਨੇ,
ਅੱਛਾ। ਹਾਂਜੀ। ਹਾਂਜੀ।
ਇੱਕ ਆਹ ਗੰਢ ਵਾਲੀ ਹੈ, ਆਹ ਗੰਢ ਦਿੱਤੀ ਹੁੰਦੀ ਹੈ।
ਠੀਕ ਹੈ। ਅੱਛਾ, ਉਹ ਮਗਰੇ ਦਿੱਤੀ ਹੁੰਦੀ ਇਹਨਾਂ।
ਹਾਂ, ਗੰਢ ਵਾਲੀ ਤਾਰ ਅਤੇ ਪੀਲੀ ਤਾਰ ਇਹ ਇਕੱਠੀਆਂ ਜੋੜ ਲੈਣੀਆਂ।
ਹਾਂਜੀ। ਠੀਕ ਹੈ।
ਜੋੜ ਕੇ ਆ ਇੱਧਰਲੇ ਪਹਿਲੇ ਫਰੰਟ ਸੁੱਚ ਵਾਲੇ ਬੰਨੇ ਜਿਹੜਾ ਪੁਆਇੰਟ ਇਹਦੇ ਥੱਲੇ ਦੇ ਦੇਣੀ ਇਹਨੂੰ।
ਅੱਛਾ ਜੀ।
ਆ ਜਿੱਧਰੋਂ ਬੱਤੀ ਆਉਂਦੀ ਹੈ ਸਟਾਰਟ, ਜਿੱਧਰੋਂ ਬੱਤੀ ਸਟਾਰਟਰ ਨੂੰ ਆਉਣੀ ਉਤਲੇ ਬੰਨੇ, ਟਰਾਂਸਫਾਰਮ ਵਾਲੇ ਬੰਨੇ।
ਹੱਥ ਕਰਿਓ ਸਾਈਡ ਤੇ ਥੋੜ੍ਹਾ ਜਿਹਾ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਇਹਦੇ ਆ ਪੀਲੀ ਅਤੇ ਗੰਢ ਵਾਲੀ ਤਾਰ ਨੂੰ ਜੋੜ ਕੇ ਇਹਦੇ ਥੱਲੇ ਦੇ ਦੇਣਾ।
ਠੀਕ ਹੈ।
ਹੂੰ ਅਤੇ ਦੂਜੀਆਂ ਜਿਹੜੀਆਂ ਉਹ ਆ ਆ ਇੱਕ ਵਿਚਲੇ ਅਤੇ ਇੱਕ ਸਾਈਡ ਦੇ ਪੁਆਇੰਟ ਨੂੰ ਦੇ ਦੇਣੀ, ਜਿਹੜੀ ਗੰਢਾਂ ਤੋਂ ਬਗੈਰ ਹੈ ਕਾਲੀਆਂ ਤਾਰਾਂ।
ਅੱਛਾ ਜੀ।
ਹੂੰ ਆਹ ਜਿਹੜੀ ਹੈ ਨਾ ਦੂਜੀ, ਆਹ ਜਿਹੜਾ ਇੱਥੇ ਇੱਥੇ ਪੁਆਇੰਟ ਹੁੰਦਾ ਵੇ, ਹੁਣ ਮੈਂ ਖੋਲ੍ਹਿਆ ਤੈਨੂੰ ਦੱਸਦਾ, ਆਹ ਜਿਹੜੀ ਤਾਰ ਇਹ ਇੱਥੇ ਲੱਗੀ ਹੁੰਦੀ ਰਿਲੇ ਦੇ ਪੁਆਇੰਟ ਨਾਲ ਇੱਥੇ।
ਠੀਕ ਹੈ ਜੀ। ਅੱਛਾ ਜੀ। ਰਿਲੇ ਦੇ ਪੁਆਇੰਟ ਨਾਲ।
ਹਾਂ, ਇੱਥੇ ਇੱਦਾਂ ਇਹਦੇ ਇਹ ਨਟ ਇਹਨੂੰ ਜਦੋਂ ਲਾਉਣਾ, ਇਹਨੂੰ ਆਪਾਂ ਖੋਲ੍ਹ ਕੇ ਅਤੇ ਐਂ ਵੱਖਰੀ ਕਰ ਲੈਣਾ ਵਾ ਇੱਦਾਂ ਸਾਈਡ 'ਤੇ।
ਠੀਕ। ਠੀਕ ਹੈ ਜੀ।
ਇਹ ਥੱਲੇ ਦੇ ਪੁਆਇੰਟ ਨਾਲ ਜੁੜੀ ਹੈ। ਹੈਂ,
ਅੱਛਾ, ਇਹ ਜਦੋਂ ਲਾਉਣਾ ਪਹਿਲੋਂ ਇਹਨੂੰ ਲਾਹ ਲੈਣਾ ਹੈ।
ਇਹਨੂੰ ਇਹਨੂੰ ਖੋਲ੍ਹ ਲੈਣਾ, ਇੱਥੋਂ ਅਲੱਗ ਕਰ ਦੇਣਾ, ਇਹਦੇ ਨਾਲ ਇਹਨੂੰ ਅਲੱਗ ਕਰ ਦੇਣਾ, ਇਹ ਤਾਰ ਨਾਲ ਅਲੱਗ ਕਰ।
ਠੀਕ ਹੈ ਜੀ।
ਇਹਦੇ ਨਾਲ ਆਪਾਂ ਆਹ ਜਿਹੜੀ ਹੈ ਨਾ ਨੀਲੀ ਤਾਰ, ਇਹਦੇ ਨਾਲ ਵਲ ਦੇਣੀ।
ਠੀਕ ਹੈ।
ਆਹ ਵੀ ਨੀਲੀ ਤਾਰ ਇਹਦੇ ਨਾਲ ਲਾ ਤੀ, ਠੀਕ ਨੇ।
ਹਾਂਜੀ।
ਅਤੇ ਜਿਹੜੀ ਆਹ ਆ ਨਾ ਲਾਲ ਤਾਰ, ਆਹ ਵੇਖ, ਇਹ ਜਿਹੜੀ ਆਹ ਪੁਆਇੰਟ ਨਹੀਂ ਜਿਹਨੂੰ ਜਿਹਨੂੰ ਆਪਾਂ ਟ੍ਰਿਪ ਕਰਨਾ, ਇਹਦੇ ਨਾਲ ਇਹਨੂੰ ਵਲ ਦੇਣੀ ਆ, ਥੱਲੇ ਨਟ 'ਚ ਦੇਣੀ।
ਹਾਂਜੀ। ਹਾਂਜੀ। ਵਿਖਾ ਹੱਥ ਕਰਿਓ ਸਾਈਡ ਤੇ ਥੋੜ੍ਹਾ ਜਿਹਾ।
ਆ ਆ ਆ ਆਹ ਜਿਹੜੀ ਨਾ ਪੁਆਇੰਟ ਆ ਆਹ ਜਿਹੜੀ ਜੁੜਦੀ ਹੈ ਨਾ, ਆ ਨਹੀਂ, ਆਹ ਜਿਹੜੀ ਚੁੰਝ ਜਿਹੀ ਜਾ ਕੇ ਜੁੜਦੀ ਨਾ ਇੱਥੇ ਰਿਲੇ ਦੇ ਨਾਲ।
ਅੱਛਾ ਅੱਛਾ, ਡਰਿਪ ਵਾਲੀ ਦੇ ਨਾਲ ਇਹ ਲਾਲ। ਹਾਂਜੀ।
ਆਹ ਵੇਖੋ ਪੁਆਇੰਟ ਥੱਲੇ ਕਾਗਜ਼, ਤੁਹਾਨੂੰ ਮੈਂ ਕਾਗਜ਼ ਕੱਢ ਕੇ ਵਿਖਾ ਦਿੰਦਾ। ਇਹ ਆਵੇ ਕਾਗਜ਼ ਕੱਢਤਾ।
ਅੱਛਾ ਜੀ।
ਇਹ ਇਹ ਆ ਇਹਦੇ ਨਾਲ ਜੁੜੀ ਹੈ ਨਾ, ਇਹਨੇ ਇਹਨੂੰ ਐਂ ਗਰਮ ਕਰਕੇ ਇੱਥੋਂ ਅਤੇ ਫਿਰ ਇਹਨੇ ਨਾ ਇੱਥੋਂ ਗਰਮ ਐਂ ਐਂ ਕਰਕੇ ਆਵੇ ਹੁਣ ਚੁੱਕਦੀ, ਇਹਨੇ ਫਿਰ ਟ੍ਰਿਪ ਕਰਨਾ।
ਅੱਛਾ ਅੱਛਾ।
ਹਾਂਜੀ, ਅਤੇ ਇਹ ਜਿਹੜੀ ਨਾ ਫਿਰ ਇਹ ਟ੍ਰਿਪ ਓਵਰਲੋਡ ਹਾਰਡ ਨੇ, ਛੇਤੀ ਗਰਮ ਨਹੀਂ ਹੁੰਦੇ, ਟ੍ਰਿਪ ਨਹੀਂ ਕਰਦੇ।
ਠੀਕ ਹੈ ਜੀ।
ਆਪਾਂ ਕਰਨੀ ਜਿਹੜੀ ਲਾਲ ਤਾਰ ਇਹਦੇ ਨਾਲ ਹੀ ਵਲ ਦੇਣੀ, ਇਸੇ ਦੇ ਨਾਲ ਹੀ।
ਅੱਛਾ ਜੀ।
ਆਹ ਜਿਹੜੀ ਚੁੰਝ ਤਿੱਖੀ ਜਿਹੀ ਨਾ, ਇਹ ਪੱਤਰੀ ਦੇ ਨਾਲ ਵਲ ਦੇਣੀ, ਐਸ ਬੰਨੇ ਵੱਲ।
ਠੀਕ ਹੈ।
ਵਲਤੀ।
ਯਾਨੀ ਕਿ ਪਹਿਰੇਦਾਰ ਦੀ ਤਾਰ ਸ਼ੁਰੂਆਤ ਦੀ ਥਾਂ ਤੇ ਉੱਥੇ ਐਂਡ ਤੇ ਪੱਤਰੀ ਦੇ ਨਾਲ ਬਣ।
ਇੱਥੇ ਇਹ ਪੱਤਰੀ ਨਾਲ ਵਲ ਦੇਣੀ। ਆਹ ਜਿਹੜੀ ਰਿਲੇ ਨਾਲ ਪੁਆਇੰਟ ਜੁੜਿਆ ਨਾ, ਇਹਦਾ ਆਪਾਂ ਕੱਟ ਹੀ ਕਰ ਦੇਣਾ।
ਹਾਂਜੀ।
ਇਹਦੇ ਥੱਲੇ ਆਪਾਂ ਆਵੇ ਨਾ ਜਿਹੜਾ ਕਾਗਜ਼ ਆ, ਇਹ ਆਪਾਂ ਇਹਦੇ ਥੱਲੇ ਦੇ ਦੇਣਾ, ਇੱਥੇ ਚੁੰਝ ਦੇ ਥੱਲੇ।
ਅੱਛਾ ਜੀ।
ਇਹ ਬਹੁਤ ਇਹਨੂੰ ਆਪਾਂ ਹੁਣ ਥੱਲੇ ਦੇ ਦਿੱਤਾ ਨਾ ਆਵੇ।
ਹਾਂਜੀ।
ਇਹ ਆਵੇ ਕਾਗਜ਼ ਆ ਗਿਆ ਇਹਦੇ ਥੱਲੇ ਹੈ।
ਹਾਂਜੀ ਹਾਂਜੀ, ਇਹਦਾ ਵੀ ਕਨੈਕਸ਼ਨ ਰੋਕਤਾ ਕੇ।
ਇਹਦਾ ਕਨੈਕਸ਼ਨ ਆਪਾਂ ਰਿਲੇ ਦੇ ਪੁਆਇੰਟ ਨਾਲ ਨਾ ਤੋੜ ਦੇਣਾ ਵਾ।
ਠੀਕ ਹੈ।
ਹੂੰ ਆਹ ਟੁੱਟ ਗਿਆ, ਇੱਥੋਂ ਤੋੜ ਹੀ ਦਿੱਤਾ।
ਹਾਂਜੀ। ਠੀਕ ਹੈ, ਕਾਗਜ਼ ਪੂਰਾ ਥੱਲੇ ਆ ਗਿਆ।
ਹਾਂ, ਹੁਣ ਇਹ ਜਿਹੜਾ ਨਾ ਕੰਮ ਸਾਰਾ ਪਹਿਰੇਦਾਰ ਨੇ ਕਰਨਾ,
ਅੱਛਾ, ਜੋ ਸਟਾਰਟਰ ਦੇ ਅੰਦਰ ਹੁੰਦਾ ਸੀ ਬੰਦ ਕਰਨ ਵਾਲਾ, ਉਹ ਸਿਸਟਮ ਹਟਾ ਕੇ ਸਾਰਾ ਕੁਝ ਅਸੀਂ ਪਹਿਰੇਦਾਰ ਤੇ ਕਰਤਾ।
ਪਹਿਰੇਦਾਰ ਨੇ ਹੀ ਕੰਮ ਕਰਨਾ ਵਾ। ਕੋਈ ਲੋੜ ਨਹੀਂ ਰਿਲੇ ਰਲੂ ਦੀ ਆ ਓਵਰਲੋਡਾਂ ਦੇ ਗਰਮ ਹੋਣ ਚਾਹੇ ਨਾ, ਇਹਨਾਂ ਦੀ ਨਹੀਂ। ਆਪਾਂ ਆਪਾਂ ਜਦੋਂ ਪਿੱਛੋਂ ਤੁਸੀਂ ਇਹ ਇਹ ਕਰਤਾ ਨਾ, ਆਹ ਤਿੰਨੇ ਤਾਰਾਂ ਲਾਤੀਆਂ ਨੇ, ਜੇ ਗ੍ਰਿਪ ਹੈਗੀ ਗ੍ਰਿਪ ਠੀਕ ਨੇ, ਜਾਂ ਤਿੰਨੇ ਤਾਰਾਂ ਇੱਦਾਂ ਲੱਗੀਆਂ, ਜੇ ਇੱਥੇ ਗ੍ਰਿਪ ਤੇਰੇ ਹੋ ਗਏ, ਗ੍ਰਿਪ ਲੱਗੇ ਆ, ਉਹ ਗ੍ਰਿਪ ਵਾਰੀ ਵਾਰੀ ਪੁੱਟ ਕੇ ਵੇਖ ਲੈਣਾ ਚਲਾ ਕੇ, ਬਸ ਵੀ ਟ੍ਰਿਪ ਕਰਦਾ ਕਿ ਨਹੀਂ।
ਹਾਂ। ਹਾਂਜੀ। ਅੱਛਾ ਜੀ। ਅੱਛਾ ਅੱਛਾ।
ਹਾਂ, ਅੱਧੇ ਮਿੰਟ ਦੇ ਵਿੱਚ ਆਪ ਇਹਨੂੰ ਟ੍ਰਿਪ ਕਰਨਾ ਚਾਹੀਦਾ, ਅੱਧੇ ਮਿੰਟ ਤੋਂ ਪਹਿਲਾਂ ਅੱਧੇ ਮਿੰਟ
ਮਤਲਬ ਇੱਕ ਗ੍ਰਿਪ ਪੁੱਟੀਏ ਤੇ ਅੱਧੇ ਮਿੰਟ ਦੇ ਅੰਦਰ ਅੰਦਰ ਡਰਿਪ ਕਰ ਜੇ।
ਟ੍ਰਿਪ ਕਰਨਾ।
ਠੀਕ ਹੈ।
ਜੇ ਨਹੀਂ ਨਾ ਘੜੀ ਵੇਖ ਪਰ ਹੈਗੀ ਕੋਲ ਟਾਈਮ ਤੇ ਤੀਹ ਗਿਣ ਲਓ,
ਹਾਂਜੀ। ਆਹ
ਤੀਹਾਂ ਸਕਿੰਟਾਂ ਦੇ ਵਿੱਚ ਤੀਹ ਗਿਣ ਸਕਿੰਟ ਗਿਣ ਲਓ। ਹੈਂ, ਉਹ ਗਿਣਦਿਆਂ ਹਿਸਾਬ ਨਾਲ ਇੱਕ ਮਿੰਟ ਸਕਿੰਟ ਦੇ ਵਿੱਚ ਇੱਕ ਹੀ ਗਿਣਿਆ ਜਾਂਦਾ।
ਠੀਕ ਹੈ। ਠੀਕ ਹੈ।
ਅਤੇ
ਮਤਲਬ ਇੰਨਾ ਕੁਝ ਕਰਕੇ ਪਹਿਰੇਦਾਰ ਲਾ ਦੇਣਾ ਹੈ।
ਅਤੇ ਤਿੰਨਾਂ ਤਾਰਾਂ ਨੂੰ ਵਾਰੀ ਵਾਰੀ ਲਾ ਕੇ ਵੇਖ ਲੈਣਾ, ਟ੍ਰਿਪ ਕਰੂਗਾ ਸਹੀ ਅਤੇ ਇਹ ਮੋਟਰ ਨਹੀਂ ਸੜਨ ਦੇਊਗਾ।
ਠੀਕ ਹੈ। ਅੱਛਾ, ਇਹ ਹੈ ਇਹਦੇ ਪਿੱਛੇ ਦਾ ਭੇਤ।
ਇਹਦੇ ਵਿੱਚ ਇਹਦੇ ਵਿੱਚ ਇਹ ਹੈ ਵੀ ਇਹਨੂੰ ਸਿਰਫ ਲਾਉਣ ਦਾ ਇਹੋ ਤਰੀਕਾ, ਇਹਨੂੰ ਲਾਓ ਹਿਸਾਬ ਨਾਲ ਕਿ ਆਪਾਂ ਕੰਮ ਸਾਰਾ ਲੈਣਾ, ਬਾਕੀ ਹੋਰ ਮੈਂ ਦਿੰਦਾ।
ਹਾਂਜੀ।
ਜੇ ਮੰਨ ਲਾ ਆਪਾਂ ਨੂੰ ਪਹਿਰੇਦਾਰ ਨਹੀਂ, ਆਪਾਂ ਪਹਿਰੇਦਾਰ ਤੋਂ ਬਗੈਰ ਚਲਾਉਣੀ ਹੈ
ਹਾਂਜੀ।
ਸੁੱਚ ਦੇ ਉੱਤੇ,
ਮਤਲਬ ਪਹਿਰੇਦਾਰ ਤੋਂ ਬਗੈਰ ਡਾਇਰੈਕਟ ਚੱਲ ਜੇ।
ਹਾਂ ਹਾਂ ਇੱਥੋਂ ਸੁੱਚ ਤੋਂ ਚਲਾਉਣੀ ਆ, ਫਿਰ ਆਪਾਂ ਆਹ ਜਿਹੜੀ ਹੈ ਨਾ ਇਹ ਕਾਗਜ਼ ਕੱਢ ਦੇਣਾ।
ਹਾਂਜੀ। ਅੱਛਾ, ਕਾਗਜ਼ ਕੱਢ ਦੇਣਾ।
ਹਾਂ, ਅਤੇ ਫਿਰ ਇਹਨੂੰ ਤੁਸੀਂ ਨੱਪੋਗੇ ਤਾਂ ਚੱਲੂਗਾ ਅਤੇ ਬੰਦ ਹੋਊ।
ਠੀਕ ਹੈ। ਅੱਛਾ ਅੱਛਾ।
ਅਤੇ ਇਹ ਜਿਹੜਾ
ਪਰ ਜੇ ਕਾਗਜ਼ ਕੱਢਤਾ ਤੇ ਫਿਰ ਪਹਿਰੇਦਾਰ ਦਾ ਕੰਮ ਨਾ ਖਤਮ ਹੋ ਜੂ।
ਉਹ ਫਿਰ ਇਹ ਨਾ ਇਹਨੇ ਉਹਨੇ ਟ੍ਰਿਪ ਫਿਰ ਓਵਰਲੋਡਾਂ 'ਤੇ ਚੱਲ ਜਾਂਦਾ ਨਾ, ਫਿਰ ਲੋਡ ਓਵਰਲੋਡਾਂ 'ਤੇ।
ਅੱਛਾ, ਜੇ ਅਸੀਂ ਸੁੱਚਾਂ ਤੇ ਕਰਨਾ ਫਿਰ ਡਰਿਪ
ਜੇ ਉੱਦਾਂ ਮਤਲਬ ਜੇ ਕਿਤੇ ਚਲਾਉਣੀ ਪਵੇ ਤੇ ਚੈੱਕ ਚੁੱਕ ਕਰਨਾ, ਫਿਰ ਆਪਾਂ ਇਹਨੂੰ ਕੱਢਣਾ।
ਜੇ ਪਵੇ ਤੇ।
ਉੱਦਾਂ ਇਹਨੇ ਪੈ ਆਪਾਂ ਸੁੱਚ ਨੇ ਕੰਮ ਨਹੀਂ ਕਰਨਾ, ਪਹਿਰੇਦਾਰ ਨੇ ਕਰਨਾ ਸਾਰਾ।
ਠੀਕ ਹੈ, ਮੇਨ ਪਹਿਰੇਦਾਰ ਦੇ ਉੱਤੇ ਚਲਾਵਾਂਗੇ ਤੇ ਮੋਟਰਾਂ ਘੱਟ ਸੜਨਗੀਆਂ।
ਹਾਂ, ਇਹ ਆ ਵੀ ਇਹਨੂੰ ਸਿਰਫ ਇਹ ਮੋਟਰ ਨੂੰ ਬਚਾਉਣਾ ਹੀ ਇਹਨੇ ਆ, ਕਿਉਂਕਿ ਇਹਦੇ ਓਵਰਲੋਡ ਇੰਨੇ ਹਾਰਡ ਹੁੰਦੇ ਨੇ।
ਠੀਕ ਹੈ, ਪਹਿਰੇਦਾਰ ਨੂੰ।
ਹੈਂ, ਹਾਂ, ਬਾਕੀ
ਠੀਕ ਹੈ। ਪਹਿਰੇਦਾਰ ਦੇ ਓਵਰਲੋਡ ਜਿਹੜੇ ਹੌਲੇ ਹੁੰਦੇ ਹੋਣਗੇ।
ਪਹਿਰੇਦਾਰ ਬਣਿਆ ਹੀ ਇਸੇ ਤਰ੍ਹਾਂ, ਪਹਿਰੇਦਾਰ ਦਾ ਕੰਮ ਪਹਿਰੇਦਾਰੀ ਦੇਣੀ ਵੀ ਜੇ ਬੱਤੀ ਵੱਧ ਇਹਨੂੰ ਸਿਰਫ ਲਾਉਣ ਦਾ ਤਰੀਕਾ ਹੋਣਾ ਚਾਹੀਦਾ, ਲਾਉਣਾ ਇਹਨੂੰ ਹਿਸਾਬ ਨਾਲ ਚੱਲਣਾ, ਕਿਉਂਕਿ ਲਾਉਣ ਲਾਉਣ 'ਚ ਬੜਾ ਫਰਕ ਹੁੰਦਾ।
<laughs> ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਹੁਣ ਆਪਾਂ ਜਿੱਦਾਂ ਆਮ ਲਾ ਦਈਦਾ, ਉਹਦੇ ਵਿੱਚ ਫਿਰ ਇਹ ਆ ਵੀ ਇਹਨੇ ਇਹਨੇ ਟ੍ਰਿਪ ਨਹੀਂ ਕਰਨਾ।
ਠੀਕ ਹੈ ਜੀ।
ਹਾਂ, ਕਿਉਂਕਿ ਬਹੁਤੇ jamidar ਹੁਣ ਇੱਦਾਂ ਦੱਸਿਆ ਆਪ ਹੀ ਲਾ ਸਕਦੇ ਨੇ ਅਤੇ ਇਹਨੂੰ ਇਸ ਇਸ ਤਰ੍ਹਾਂ ਹੀ ਕਰ ਸਕਦੇ, ਬਹੁਤੇ jamidar ਲਾ ਲੈਂਦੇ ਆ, ਪਰ ਉਹ ਫਿਰ ਟ੍ਰਿਪਿੰਗ ਦਾ ਜਿਹੜਾ ਕੰਮ ਉਹ ਖਰਾਬ ਹੁੰਦਾ ਹੈ।
ਹਾਂਜੀ ਹਾਂਜੀ।
ਹਾਂ, ਅਤੇ ਇਹ ਆ ਵੀ ਸਭ ਤੋਂ ਵਧੀਆ ਬੈਸਟ ਤਰੀਕਾ ਇਹਦਾ ਇਹੋ ਹੀ ਹੈ।
ਇੱਕ ਵਾਰੀ ਮੈਂ ਕਿਹਾ ਵੀ ਅੰਦਰੋਂ ਫੇਰ ਐਕਸਪਲੇਨ ਕਰ ਦਈਏ, ਹੱਥ ਕਰਿਓ ਸਾਈਡ ਤੇ।
ਹਾਂ ਹੂੰ
ਠੀਕ ਹੈ।
ਹੂੰ
ਲਾਲ ਤਾਰ ਜਿਹੜੀ ਆ ਉਹ ਐਂਡ ਤੇ ਚੁੰਝ ਜੀ ਨਾਲ ਆਉਣੀ ਆ।
ਇਹਦੇ ਨਾਲ ਹਾਂ।
ਹਾਂ, ਤੇ ਜਿਹੜੀ ਗੰਢ ਵਾਲੀ ਕਾਲੀ ਤਾਰ ਆ ਨਾਲ ਪੀਲੀ ਤਾਰ ਆ, ਉਹਨੂੰ ਅਸੀਂ ਸਾਈਡ ਤੇ ਸੁੱਚਾਂ ਵਾਲੇ ਬੰਨੇ ਲਾ ਦੇਣਾ।
ਹਾਂ, ਇਹ ਸਾਈਡ 'ਤੇ ਸੁੱਚਾਂ ਵਾਲੇ ਬੰਨੇ ਵੱਲ ਜਿਹੜਾ ਪੁਆਇੰਟ ਹੈ ਉਹਨੂੰ ਦੇ ਦੇਣਾ,
ਹਾਂ, ਸੁੱਚਾਂ ਵਾਲੇ ਬੰਨੇ ਜਿਹੜਾ ਪੁਆਇੰਟ ਆਊਗਾ ਉਹਨੂੰ ਦੇ ਦੇਣੀ ਹੈ।
ਅਤੇ ਜਿਹੜੀਆਂ ਦੋ ਕਾਲੀਆਂ ਤਾਰਾਂ ਉਹ ਇੱਧਰ ਸਾਈਡਾਂ 'ਤੇ ਦੇ ਦੇਣੀਆਂ, ਇੱਕ ਵਿਚਕਾਰ ਤੇ ਸਾਈਡ 'ਤੇ।
ਹਾਂ।
ਅਤੇ ਜੇ ਮੰਨ ਲਓ ਬੱਤੀ ਲਾਲ ਦਿਖਾਉਂਦਾ ਔਨ ਕੀਤਿਆਂ, ਫਿਰ ਆਪਾਂ ਆਹ ਜਿਹੜੀਆਂ ਇਹ ਗੰਢ ਵਾਲੀ ਨੂੰ ਨਹੀਂ ਛੇੜਨਾ, ਜਿਹੜੀਆਂ ਸਾਈਡ ਦੇ ਉੱਤੇ ਦੋ ਕਾਲੀਆਂ ਤਾਰਾਂ ਇਹ ਆਪੋ 'ਚੋਂ ਦੀ ਬਦਲ ਦੇਣੀਆਂ।
ਹਾਂਜੀ। ਹਾਂਜੀ। ਹਾਂ। ਠੀਕ ਹੈ, ਠੀਕ ਹੈ।
ਹਾਂ, ਫਿਰ ਇਹ ਪੈ
ਇਹ ਵੀ ਉਹ ਲਾਲ ਵਿਖਾਉਂਦਾ, ਉਹਦਾ ਅਰਥ ਹੁੰਦਾ ਕਿ ਮੋਟਰ ਪੁੱਠੀ ਚੱਲ ਗਈ ਹੈ।
ਨਹੀਂ, ਮੋਟਰ ਨਹੀਂ, ਉਹ ਪਹਿਰੇਦਾਰ ਨਹੀਂ ਸਹੀ, ਉਹਨੂੰ ਮਤਲਬ ਉਹਦੀ ਤਾਰ ਬਦਲਣੀ ਪੈਣੀ ਹੈ, ਕੋਈ ਮੋਟਰ ਨੇ ਤਾਂ ਸਿੱਧੀ ਚੱਲਣਾ, ਮੋਟਰ ਦੀਆਂ ਤਾਰਾਂ ਆਪਾਂ ਛੇੜਨੀਆਂ ਨਹੀਂ।
ਅੱਛਾ।
ਅਤੇ ਅਤੇ ਪਹਿਰੇਦਾਰ ਦੀ ਤਾਰ ਸਿਰਫ ਪਹਿਰੇਦਾਰ ਦੀਆਂ ਬਦਲਣੀ, ਮੋਟਰ ਦੀ ਨਹੀਂ ਬਦਲਣੀ।
ਠੀਕ ਹੈ, ਠੀਕ ਹੈ।
ਸਿਰਫ ਆਹ ਕਾਲੀਆਂ ਤਾਰਾਂ ਬਰੀਕ ਜਿਹੜੀਆਂ ਇਹੋ ਬਦਲਣੀਆਂ ਨੇ।
ਠੀਕ ਹੈ। ਕੁੱਲ ਮਿਲਾ ਕੇ ਜਿਹੜਾ ਭੇਦ ਆ।
ਆਹ ਨਹੀਂ ਤਾਰ, ਮੋਟਰ ਦੀ ਤਾਰ ਨਹੀਂ ਬਦਲਣੀ, ਇਹ ਨਹੀਂ ਛੇੜਨੀ, ਸਿਰਫ ਆਪਾਂ ਪਹਿਰੇਦਾਰ ਦੀਆਂ ਦੋ ਤਾਰਾਂ ਜਿਹੜੀਆਂ ਨਾ ਆਹ ਕਾਲੀਆਂ ਇਹ ਬਦਲਣੀਆਂ ਆਪੋ 'ਚੋਂ ਦੀ।
ਠੀਕ ਹੈ, ਪਹਿਰੇਦਾਰ ਦੀਆਂ ਤਾਰਾਂ। ਠੀਕ ਹੈ ਜੀ।
ਹਾਂ, ਅਤੇ ਇਹ
ਉਹੀ ਕੁੱਲ ਮਿਲਾ ਕੇ ਭੇਦ ਇਹ ਆ ਵੀ ਅਸੀਂ ਸਟਾਰਟਰ ਨੂੰ ਹਟਾ ਕੇ ਪਹਿਰੇਦਾਰ ਦੇ ਸਿਰ ਤੇ ਕੰਮ ਸੁੱਟ ਦੇਣਾ ਤੇ ਉਹ ਪਹਿਰੇਦਾਰੀ ਕਰੂਗਾ ਤੇ ਸਾਡੀ ਮੋਟਰ ਨੂੰ ਬਚਾਊਗਾ।
ਹਾਂ ਹਾਂ ਹਾਂ, ਕਿਉਂਕਿ ਇਹ ਨਾ ਤੁਹਾਨੂੰ ਪਤਾ ਵੀ ਆਪਾਂ ਨਾ ਇਹ ਕਾਫੀ ਚਿਰ ਦੇ ਇਹਨਾਂ ਦੇ ਕੰਮਾਂ ਦੇ ਵਿੱਚ ਗਏ। ਚਲੋ ਹੁਣ ਛੱਡ ਕੇ ਦੁਕਾਨ ਵੀ ਛੱਡਤੀ ਆਪਾਂ, ਘਰ ਦਾ ਖੇਤੀਬਾੜੀ ਕਰਨ ਲੱਗ ਪਏ ਹਾਂ।
ਹਾਂਜੀ ਹਾਂਜੀ।
ਬਾਕੀ ਇਹ ਵੀ ਜਿਹੜਾ ਇਲੈਕਟ੍ਰੀਸ਼ਨ ਦਾ ਕੰਮ ਨਾ, ਵਾਇਰਿੰਗ ਦਾ ਹੋਇਆ, ਪੱਖਿਆਂ ਦਾ, ਮਧਾਣੀਆਂ, ਹੁਣ ਤਾਂ ਮਧਾਣੀਆਂ ਵੀ ਬੰਦ ਹੋ ਗਈਆਂ, ਦੁੱਧ ਰਿੜਕਣ ਵਾਲੀਆਂ, ਦੁੱਧ ਰਿੜਕਦਾ ਕੋਈ ਨਹੀਂ, ਮਧਾਣੀਆਂ ਵੀ ਹੁੰਦੀਆਂ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਮਧਾਣੀਆਂ ਵੈਂਡ ਕਰਨੀਆਂ, ਪੱਖੇ ਵੈਂਡ ਕਰਨੇ ਅਤੇ ਮੋਟਰਾਂ ਵੈਂਡ ਕਰਨੀਆਂ, ਇਹ ਸਾਰਾ ਕੰਮ ਕਰਦੇ ਰਹੇ ਆਪਣੇ ਬੜੇ ਰੀਝ ਨਾਲ।
ਠੀਕ ਹੈ। ਕਿ ਕਿੰਨਾ ਤੁਸੀਂ ਸਾਲ ਕਰਦੇ ਰਹੇ ਕੰਮ ਵੈਸੇ?
ਇਹ ਮੈਂ ਹਿਸਾਬ ਨਾਲ ਵੀਹ ਸਾਲ ਕੰਮ ਕਰਦਾ ਰਿਹਾ ਦੁਕਾਨ।
ਅੱਛਾ, ਵੀਹ ਸਾਲ।
ਹਾਂ,
ਠੀਕ ਹੈ।
ਅਤੇ
ਤੇ ਕੋਈ ਦੱਸੋ ਹਾਂ ਕਿ ਸਭ ਤੋਂ ਬੈਸਟ ਮੋਟਰ ਕਿਹੜੀ ਆ ਵੀ ਜੇ ਕਿਸੇ ਨੇ ਨਵੀਂ ਵੀ ਲਾਉਣੀ ਹੋਵੇ ਤੇ?
ਹੁਣ ਮੋਟਰਾਂ ਦੀਆਂ ਕੰਪਨੀਆਂ ਬੜੀਆਂ ਨੇ, ਹੈਂ। ਉਹਦੇ ਵਿੱਚ ਜਿਹੜੀਆਂ ਨਵੀਆਂ ਕੰਪਨੀਆਂ ਹੁਣ ਬਹੁਤ ਆ ਰਹੀਆਂ ਨੇ, ਮੋਟਰਾਂ ਬੜੀ ਬੜੀਆਂ ਸੈੱਟ ਚੱਲਦੀਆਂ ਨੇ। ਹੁਣ ਕਲਸੀ ਦੀ ਮੋਟਰ ਜਿਹੜੀ ਬਹੁਤ ਸੈੱਟ ਚੱਲਦੀ ਹੈ।
ਅੱਛਾ ਜੀ।
ਹੂੰ ਕਾਫੀ ਮੋਟਰਾਂ ਨੇ ਮਤਲਬ ਜਿਹੜੀਆਂ ਚੰਗੀਆਂ ਚੱਲਦੀਆਂ ਨੇ,
ਕਲਸੀ। ਠੀਕ ਹੈ।
ਕਿਉਂਕਿ ਹੁਣ ਆਪਾਂ ਮੋਟਰਾਂ ਮਾਟਰਾਂ ਜ਼ਿਆਦਾ ਤੁਹਾਨੂੰ ਪਤਾ ਜਾਂ ਤਾਂ ਨਵੀਆਂ ਬਹੁਤ ਮੋਟਰਾਂ ਸਹੀ ਚੱਲਦੀਆਂ, ਉਹ ਤਾਂ ਚਲੋ ਪੁੱਛ ਲਈਦਾ ਵੀ ਆਪਾਂ ਕਿਹੜੀ ਚੱਲਦੀ ਸਹੀ। ਅਤੇ ਇਹ ਵੀ
ਹਾਂ, ਉਹ ਆਪੇ ਦੱਸ ਦਿੰਦੇ ਜਾ।
ਕਿਸੇ ਕੰਮ 'ਚ ਪਏ ਹੋਈਏ ਫਿਰ ਉਦੋਂ ਭੇਦ ਹੁੰਦਾ ਵੀ ਹੁਣ ਆਪਾਂ ਜਦੋਂ ਕੰਮ ਛੱਡਿਆ ਹੋਵੇ ਨਾ, ਫਿਰ ਆਪਾਂ ਇਹਦਾ ਨੌਲੇਜ ਨਹੀਂ ਵੀ ਕਿਹੜੀ ਮੋਟਰ ਚੱਲਦੀ ਕਿੱਦਾਂ ਕੋਈ ਲਾਉਣੀ। ਤਾਂ ਆਪਣੀਆਂ ਪਹਿਲੀਆਂ ਪਈਆਂ ਲੱਗੀਆਂ, ਆਪਾਂ ਕਲਸੀ ਦੀਆਂ ਜ਼ਿਆਦੀਆਂ ਪਾਈਆਂ ਵਾ, ਵੱਧ ਸੈੱਟ ਚੱਲਣ ਡਈਆਂ। ਆਪਣੀ ਆਹ ਘਰ ਦੀ ਮੋਟਰ ਵੀ ਇਹ ਸਾਰੀ ਸਾਡੀ ਹੈ ਛੇ ਦੀ ਹੈ, ਪਾਣੀ ਜਾੜੀ ਉਹ ਸਾਢੇ ਸੱਤ ਤੋਂ ਵੱਧ ਕੱਢਣ ਡਈ।
ਅੱਛਾ। ਅੱਛਾ ਜੀ।
ਹਾਂ, ਕਲਸੀ ਦੀ ਹੈ।
ਅੱਛਾ ਅੱਛਾ।
ਹੂੰ
ਵੈਸੇ ਹੁਣ ਹੜ੍ਹਾਂ ਦੇ ਨਾਲ ਪਾਣੀ ਵੀ ਕਹਿੰਦੇ ਉੱਪਰ ਆ ਗਿਆ।
ਹਾਂ, ਪਾਣੀ ਉੱਪਰ ਆਏ ਨੇ ਬੜੇ। ਹੂੰ ਅਤੇ ਇਹ ਵੀ
ਹਾਂਜੀ ਹਾਂਜੀ। ਚਲੋ ਠੀਕ ਹੈ ਬਾਬਾ ਜੀ, ਫਿਰ ਅੱਜ ਦੀ ਇਹ ਨੌਲੇਜ ਵਾਸਤੇ।
ਇਹ ਵੀ ਸਿਰਫ ਧਿਆਨ ਰੱਖਣਾ ਜਦੋਂ ਇਹਨੂੰ ਤਾਰਾਂ ਲਾਉਣੇ, ਇੰਨਾ ਹੀ
ਹਾਂ, ਇੱਕ ਵਾਰੀ ਵੀ ਲਾਗੇ ਖਲੋ ਕੇ ਚੱਜ ਨਾਲ ਚੈੱਕ ਕਰ ਲੈਣਾ ਹੈ।
ਬਸ, ਮੋਟਰ ਨਹੀਂ ਸੜਦੀ।
ਹਾਂ, ਇੱਕ ਵਾਰੀ ਪਾਸ ਹੋ ਗਿਆ ਫਿਰ ਮਤਲਬ ਕੰਮ ਪਾਸ ਹੀ ਪਾਸ ਹੈ।
ਪਾਸ ਇਹਨੂੰ ਸਿਰਫ ਲਾਉਣ ਦਾ ਤਰੀਕਾ ਨੂੰ ਦੱਸਿਆ ਵੀ ਇਹਨੂੰ ਧਿਆਨ ਨਾਲ ਬਸ ਵੇਖਣਾ। ਹਾਂ, ਇਹਨੂੰ ਪਹਿਰੇਦਾਰ 'ਤੇ ਚਲਾਉਣਾ, ਇਹਨੂੰ ਓਵਰਲਾਟਾਂ ਦਾ ਕੰਮ ਹੀ ਛੱਡ ਦੇਣਾ ਆਪਾਂ।
ਠੀਕ ਹੈ। ਹਾਂ, ਪਹਿਰੇਦਾਰ ਤੇ ਚਲਾਵਾਂਗੇ ਤੇ ਆਪਣੇ ਮੋਟਰ ਬਚਣ ਦੇ ਚਾਂਸ ਵੱਧ ਜਾਂਦੇ।
ਹਾਂ, ਮੋਟਰ ਦੇ ਨੂੰ ਕੋਈ ਨੁਕਸ- ਜੋਸ਼ ਆਉਣਾ ਹੀ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ
ਓਕੇ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।